ਜਦੋਂ ਆਬ ਆਏ ਜਗਤ ਮੇ ਜਗ ਹਸਾ ਹਮ ਰੋਏ ਐਸੀ ਕਰਨੀ ਕਰ ਚਲੇ ਹਮ ਹਸੇ ਰਹੀ ਇਹ ਤੁਕਾਂ ਜਵੰਦੇ ਵੀਰ ਤੇ ਬਿਲਕੁਲ ਸਹੀ ਠੁਕਦੀ ਆ ਰਹੀ ਉਹ ਸਟੇਜਾਂ ਤੇ ਨਚਾਉਣ ਵਾਲਾ ਆਵਦੇ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰ ਨੂੰ ਰਵਾਕੇ ਤੁਰ ਗਿਆ ਰੰਗ ਬਰੰਗੀਆਂ ਡਰੈੱਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਚ ਕੱਪੜੇ ਚਿੱਟੇ ਕਰ ਗਏ ਅੱਜ ਪੁਨੇ ਪਿੰਡ ਦੀਆਂ ਗਲੀਆਂ ਉਦਾਸ ਨੇ ਜਿਹੜੀ ਮੇਨ ਰੋਡ ਤੋਂ ਪੁਨੇ ਪਿੰਡ ਨੂੰ ਸੜਕ ਮੁੜਦੀ ਆ ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ ਅੱਜ ਉਹ ਵੀ ਉਦਾਸ ਹੈ ਕਹਿੰਦੇ ਸੁਨੇ ਸੁਨੇ ਰਹਾ ਵਿੱਚ ਕੋਈ ਕੋਈ ਪੈੜੀ Delhi ਉਦਾਸ ਹੈ ਜੀ ਬਾਕੀ ਸਭ ਫੈਰ ਹੈ ਜਵੰਦੇ ਵਰਗੇ ਆਰਟਿਸਟ ਰੋਜ਼ ਰੋਜ਼ ਨਹੀਂ ਜੰਮਦੇ ਹਜ਼ਾਰੋਂ ਵਰ ਸੰਨਰਕਸ ਆਪਣੀ ਬੇਨੂਰੀ ਤੇ ਰੋਦੀ ਹੈ ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ ਆਪਾਂ ਕਹਿੰਦੇ ਦੁੱਖ ਬਹੁਤ ਹੈ ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ਾਹਰ ਕੀਤਾ ਜਾਵੇ ਅਸੀਂ ਸੰਸਕਾrti ਵੀ ਆਏ ਮੈਂ ਜਵੰਦੇ ਨੂੰ ਮੋਟਾ ਵੀ ਦਿੱਤਾ ਆਪਦੇ ਹੱਥੀ ਅਗਰ ਪੇਟੀ ਕਰਾਇਆ ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ ਉਸ ਤੋਂ ਬਾਅਦ ਹੀ ਪਰਸੋਂ ਵੀ ਆਇਆ ਸੀ ਕੱਲ ਵੀ ਆਏ ਮਾਤਾ ਦੇ ਨਾਲ ਦਾਦੀ ਜੀ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਹਿੰਦੇ ਸੁਖੀ ਮੈਂ ਹਾਰ ਗਈ ਮੇਰਾ ਹੌਸਲਾ ਟੁੱਟ ਗਿਆ ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ ਚ ਹਿੰਮਤ ਨਹੀਂ ਕਿ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਖਾਂ ਵਿੱਚ ਹੌਸਲਾ ਰੱਖੋ ਕਿਉਂਕਿ ਇਹ ਕੀ ਵਾਰੀ ਇਹ ਐਡਾ ਵੱਡਾ ਦੁੱਖ ਹੈ ਜਿਹੜਾ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ ਸਭ ਤੋਂ ਵੱਡਾ ਦੁੱਖ ਜਦ ਅਸੀਂ ਕੱਲ ਬੈਠੇ ਸੀ ਬਖਰੇ ਬਖਰੇ ਸਾ ਤੋਂ ਲੋਕ ਦੁੱਖ ਜਾਰ ਕਰਨ ਆ ਰਹੇ ਨੇ ਤੇ ਮੈਨੂੰ ਸਭ ਤੋਂ ਵੱਡਾ ਦਖੋ ਲੱਗਿਆ ਕਿ ਲੋਕ ਆਪ ਦਾ ਦੁੱਖ ਵੰਡਾਉਣ ਲਈ ਆਉਂਦੇ ਨੇ ਘਰ ਦੇ ਵਿੱਚ ਕਿ ਮਰਦ ਮੈਂਬਰ ਨਹੀਂ ਜਿਹਦੇ ਨਾਲ ਉਹ ਦੁੱਖ ਸਾਂਝਾ ਕਰ ਸਕਣ ਤੇ ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ ਆਪ ਦਾ ਕਿਸ ਤਰ੍ਹਾਂ ਦੁੱਖ ਵੀ ਯਾਰ ਨਹੀਂ ਕਰ ਸਕਦੇ ਸੀ ਤੇ ਇਹ ਜਿਹੜਾ ਘਟ ਹੈ ਪੂਰਾ ਤਾਂ ਨਹੀਂ ਹੋਣਾ ਆਪਾਂ ਸਾਰਿਆਂ ਤੁਸੀਂ ਵੀ ਆਏ ਹੋ ਅਸੀਂ ਵੀ ਆਏ ਆ ਕਹਿੰਦੇ ਵੀ ਦੁੱਖ ਮਟਾਇਆ ਘਟ ਜਾਂਦਾ ਪਰ ਅਸਲੀ ਦੁੱਖ ਮੈਂ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੇ ਅੰਤਮ ਅਰਦਾਸ ਹੋ ਜਾਣੀਆਂ ਸਾਰਿਆਂ ਨੇ ਆਪਦੇ ਕੰਮਾਂ ਚ ਰੁੱਝ ਜਾਣਾ ਉਹ ਪਰਿਵਾਰ ਦਾ ਕੀ ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ ਉਹ ਪੈਂਟ ਜੀ ਦੇ ਸਿਰ ਦਾ ਸਾਈ ਚਲੇ ਗਿਆ ਉਹ ਸੋਹਰਾ ਪਰਿਵਾਰ ਜਿਨ੍ਹਾਂ ਨੇ ਚਾਵਾ ਦੇ ਨਾਲ ਦੀ ਧੀ ਜੀ ਦੇ ਲੜ ਲਾਈ ਸੀ ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ ਕਿਉਂਕਿ ਜਦੋਂ ਇਹਦੇ ਪਾਈ ਸੋਚਦੇ ਆ ਤਾਂ ਹਰ ਹਰ ਬੰਦਾ ਉਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਅੱਗੇ ਕਿਵੇਂ ਪਾਣਾ ਕਿਵੇਂ ਆਪਦੀ ਜ਼ਿੰਦਗੀ ਗੁਜ਼ਾਰਨਗੇ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤਾਂ ਕਿ ਸਿਮਤ ਨਾ ਰਹੀਏ ਤੁਸੀਂ ਵੀ ਇਹਨੂੰ ਰਿਕਾਰਡ ਕਰ ਤਾਂ ਕਿ ਸਿਮਤ ਨਾ ਰਹੇਓ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ ਸਾਰੇ ਸਾਡਾ ਫਰਜ਼ ਬੋਲ ਜੀਏ ਤੇ ਮੁੜ ਕੇ ਇੱਥੇ ਕੋਈ ਖੜੇ ਨਾ ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਦਾ ਗਿਆ ਤੁਸੀਂ ਹਜ਼ਾਰਾਂ ਜਵੰਦੇ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ